ਆ ਜਾਓ, ਲਾ ਲਓ ਜੀ ਇਹਨੂੰ ਪਰਲੇ ਪਾਸੇ ਥੋੜਾ ਦਬਾ ਕੇ ਕਰ ਲਓ ਗੱਡੀ ਨੂੰ ਪਰੇ, ਸੜਕ ਤੇ ਪਰਲੇ ਪਾਸੇ ਕਰ ਲਓ, ਰੋਡ ਤੇ ਨਾ ਖਿਲਾਰਿਓ। ਗਰਮਾ ਗਰਮ ਟਿੱਕੀ ਦਾ ਲੰਗਰ ਤਿਆਰ ਆ ਵਾਹਿਗੁਰੂ ਜੀ, ਛਕ ਕੇ ਜਾਣਾ ਜੀ। ਪਾਣੀ ਵਾਹਿਗੁਰੂ ਥੱਲੇ ਨਾ ਡੋਲੋ ਜੀ, ਇਹ ਪਾਣੀ ਨਾ ਹੱਥ ਧੋਣ ਵਾਲਾ ਨਹੀਂ, ਇਹ ਜਲ ਪੀਣ ਵਾਲਾ ਜੀ। ਸਾਨੂੰ ਜਲ ਬੜੀ ਦੂਰੋਂ ਲਿਆਉਣਾ ਪੈਂਦਾ ਜੀ, ਇੱਥੋਂ ਇੱਥੋਂ ਦਸ ਬਾਰਾਂ ਕਿਲੋਮੀਟਰ ਤੋਂ ਜਲ ਲਿਆਉਣਾ ਪੈਂਦਾ ਜੀ। ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ, ਕੋਈ ਜਲ ਡੋਲੇ ਨਾ। ਜਿਹਨੇ ਹੱਥ ਧੋਣੇ ਆ ਉਹ ਪਰੇ ਹੈਂਡ ਪੰਪ ਲੱਗਾ ਜੀ, ਉੱਥੋਂ ਤੁਸੀਂ ਹੱਥ ਧੋ ਸਕਦੇ ਹੋ। ਇਹ ਪਾਣੀ ਆਪਾਂ ਪੀਣ ਨੂੰ ਹੀ ਵਰਤਣਾ ਜੀ।
ਆ ਵੀਰੇ ਟਿੱਕੀਆਂ ਰੱਖ ਦਿਓ ਜੀ।
ਆ ਲੈ ਜਾਂਦੇ ਚਟਨੀ ਨੇ ਬੱਬੀ ਨੇ, ਪਾ ਲਓ। ਆ ਜਾਓ ਵਾਹਿਗੁਰੂ ਜੀ, ਪਿੱਛੇ ਪਿੱਛੇ ਹੋ ਕੇ ਛਕੋ। ਤੁਹਾਡੇ ਲਿਆਓ ਜੀ ਵਾਹਿਗੁਰੂ, ਲਿਆਓ ਮੋਟਰਸਾਈਕਲ। ਦੇਸੀ ਘਿਓ ਦੀ ਟਿੱਕੀ ਤਿਆਰ ਆ ਵਾਹਿਗੁਰੂ, ਧਿਆਨ ਨਾਲ ਮੋੜਿਓ ਜੀ, ਧਿਆਨ ਨਾਲ, ਹੌਲੀ। ਗੱਡੀਆਂ ਨੂੰ ਵੇਖ ਕੇ ਮਾੜਾ ਜਿਹਾ, ਸੇਵਾਦਾਰਾਂ ਨੂੰ ਬੇਨਤੀ ਹੈ ਜੀ, ਰੋਕ ਕੇ ਗੱਡੀਆਂ ਧਿਆਨ ਨਾਲ ਵੇਖ ਕੇ ਮਾੜਾ ਟਿੱਕੀ।
ਬਣਾ ਕੇ ਦੇ।
ਰੱਖ ਲਿਆ ਆਪੇ ਵਰਤਾ ਦੂਗੇ।